ਆਹ ਦੇਖ ਲੋ ਕੀ ਹਾਲ ਆ ਜਵਾਕਾਂ ਦਾ।
ਉਹ ਫੀਲਿੰਗ ਗ੍ਰੇਟ ਹੋਊਗੀ ਹਾਏ, ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ ਮੇਰੀ।
ਕਹਿੰਦੀ ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਹੋ ਜਾ ਤੂੰ ਤਿਆਰ ਬੱਲੀਏ। ਉਹ ਪਹਿਲਾਂ ਤੂੰ ਆਪ ਦਾ ਚੰਗੀ ਤਰ੍ਹਾਂ ਬੋਲਣਾ ਸਿੱਖ ਲਾ। ਤੂੰ ਆਪਦੇ ਪਾਪਾ ਨੂੰ ਵੀ ਹਜੇ ਟਾ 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 ਐਵੇਂ ਕਹਿੰਦੀ ਹੋਵੇਂਗੀ। ਉਹ ਧਰਤੀ ਦੇ ਵਿੱਚੋਂ ਹਜੇ ਚੰਗੀ ਤਰ੍ਹਾਂ ਨਿਕਲੀ ਵੀ ਨਹੀਂ ਹੈਗੀ, ਤੂੰ ਪਹਿਲਾਂ ਹੀ ਮੰਮੀ ਬਣ ਗਈ। ਦੱਸ, ਇਹ ਪਹਿਲੀ ਮੰਮੀ ਬਣਨ ਦੇ ਸੁਪਨੇ ਦੇਖੀ ਜਾਂਦੀ ਆ। ਉਹ ਹਜੇ ਤੂੰ ਪੁੱਤ ਆ ਕਹਿੰਦੀ ਹੋਵੇਂਗੀ, ਮੰਮੀ ਮੰਮੀ ਮੈਂ ਕਾਲੀ ਧੋ ਦੋ। ਕਰਦੀ ਕੀ ਆ ਪੀਪਣੀ ਜੀ ਇਹ? ਉਹ ਮੈਂ ਇਹਦੇ ਘਰਦਿਆਂ ਨੂੰ ਕਹਿਣਾ ਚਾਹਣਾ ਵੀ ਇਹਦੇ ਨਾਲ ਮਾਰ ਕੇ ਦੋ ਤਿੰਨ ਰਾਖੜੇ ਤੋਂ ਫੋਨ ਖੋਲੋ, ਨਹੀਂ ਇਹਨੇ ਦੋ ਤਿੰਨ ਸਾਲਾਂ ਤੱਕ ਦਾਦੀ ਵੀ ਬਣ ਜਾਣਾ। ਉਹ ਤੇਰੇ ਵਰਗੀਆਂ ਕੁੜੀਆਂ ਰੋੜੇ ਖੇਡਦੀਆਂ ਨੇ, ਪੀਚੋ ਖੇਡਦੀਆਂ ਨੇ, ਲੁਕਣ ਮਿੱਚੀ ਖੇਡਦੀਆਂ ਨੇ, ਤੇ ਇਹਨੂੰ ਦੇਖ ਲੋ ਲੈ ਜੰਮਦੀ ਏ ਮਾਂ ਬਣ ਗਈ। ਜਾ ਭੱਜ ਜਾ ਪੁੱਤ, ਹੁਣ ਜਲਦੀ ਜਲਦੀ ਡਾਇਪਰ ਬਦਲ ਲਾ, ਐਵੇਂ ਖਾਸਾ ਜ਼ੋਰ ਲੱਗ ਗਿਆ ਹੋਊਗਾ ਵੀਡੀਓ ਬਣਾਉਣ ਤੇ।